ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਰਿਆਂ ਦਾ ਜੀ ਸਾਡੇ ਇਸ YouTube channel ਤੇ Anmol Rishtey Punjabi ਤੇ ਤਹਿ ਦਿਲ ਤੋਂ ਸਵਾਗਤ ਹੈ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਡੇ ਚੈਨਲ ਨੂੰ ਆਪਣੇ ਸੱਜਣ ਮਿੱਤਰ ਜਾਂ ਭੈਣ ਭਰਾ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਉਹਨਾਂ ਨੂੰ ਨਵੇਂ ਤੋਂ ਨਵੇਂ ਰਿਸ਼ਤੇ ਇਸ ਚੈਨਲ ਤੋਂ ਮਿਲ ਸਕਣ ਜੀ। ਅਗਰ ਤੁਸੀਂ ਵੀ ਕਿਸੇ ਆਪਣੇ ਸੱਜਣ ਮਿੱਤਰ ਜਾਂ ਭੈਣ ਭਰਾ ਦਾ ਸਾਡੇ ਇਸ ਚੈਨਲ ਤੇ ਐਡ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅਸੀਂ ਆਪਣੇ ਇਸ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਕਰਦੇ ਹਾਂ ਜੀ। ਸਾਡੇ ਇਸ ਚੈਨਲ ਤੋਂ ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਸ ਦੀ ਚੰਗੀ ਤਰ੍ਹਾਂ ਵੈਰੀਫਿਕੇਸ਼ਨ ਕਰ ਲਿਆ ਕਰੋ, ਕਿਉਂਕਿ ਉਹ ਪਰਿਵਾਰਿਕ ਮੈਂਬਰ ਦਾ ਹੀ ਮੁੱਢਲਾ ਹੱਕ ਹੈ ਜੀ। ਅਗਰ ਤੁਸੀਂ ਵੀ ਸਾਡੇ ਇਸ ਚੈਨਲ ਨੂੰ ਕਿਸ ਜਗ੍ਹਾ ਤੋਂ ਦੇਖ ਰਹੇ ਹੋ ਤਾਂ comment ਬਾਕਸ ਦੇ ਵਿੱਚ ਜੀ ਰਾਮ ਰਾਮ ਜਾਂ ਸਤਿ ਸ਼੍ਰੀ ਅਕਾਲ ਜ਼ਰੂਰ ਲਿਖ ਕੇ ਜਾਇਆ ਕਰੋ ਜੀ। ਇੱਕ YouTube ਦਾ ਨਵਾਂ ਫੰਕਸ਼ਨ ਹੋਰ ਆਇਆ ਜੀ, ਜਿਸ ਦੇ ਵਿੱਚ ਅਗਰ ਤੁਸੀਂ ਸਾਡੀ ਚੈਨਲ ਤੇ ਜਾ ਕੇ ਨਵੀਂ ਵੀਡੀਓ ਦੇਖਦੇ ਹੋ ਤਾਂ ਲਾਈਕ ਦਾ ਬਟਨ ਨੱਪਦਿਆਂ ਨਾਲ ਹੀ ਥੱਲੇ comment ਬਾਕਸ ਦੇ ਨਾਲ ਹਾਈਪ ਦਾ ਬਟਨ ਆਉਂਦਾ ਹੈ, ਉਹ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਇਸ ਨਾਲ ਸਾਡੀ ਵੀਡੀਓ ਨੂੰ ਬਹੁਤ ਹੀ ਵਧੀਆ ਮਨੋਬਲ ਮਿਲਦਾ ਹੈ ਔਰ ਸਾਡਾ ਵੀ ਇਸ ਤਰ੍ਹਾਂ ਵੀਡੀਓ ਹੋਰ ਨਵੀਂ ਤੋਂ ਨਵੀਂ ਲੈ ਕੇ ਆ ਸਕੀਏ, ਸਾਡਾ ਵੀ ਹੋਰ ਮਨੋਬਲ ਵੱਧਦਾ ਹੈ ਜੀ।
ਜਨਵਰੀ ਮਹੀਨੇ ਦੀ ਜੀ ਪਹਿਲੀ ਲਿਸਟ ਜਾਰੀ ਕਰ ਰਹੇ ਹਾਂ ਜੀ, ਜਿਸ ਵਿੱਚ ਬਹੁਤ ਸਾਰੇ ਰਿਸ਼ਤੇ ਪਰਿਵਾਰਿਕ ਮੈਂਬਰਾਂ ਦੇ ਨੰਬਰਾਂ ਸਮੇਤ ਹਨ ਜੀ। ਇਹ ਸਾਰੇ ਰਿਸ਼ਤੇ ਜੀ ਲੜਕੀਆਂ ਦੇ ਹੀ ਹਨ ਜੀ, ਔਰ ਜਿੰਨੇ ਵੀ ਅੱਜ ਤੁਹਾਨੂੰ ਰਿਸ਼ਤੇ ਅਸੀਂ ਦੱਸ ਰਹੇ ਹਾਂ, ਉਹ ਸਾਰੇ ਰਿਸ਼ਤੇ ਲੜਕੀਆਂ ਦੇ ਹੀ ਹਨ ਜੀ, ਕਿਉਂਕਿ ਨਵੇਂ ਸਾਲ 'ਤੇ ਅਸੀਂ ਕੁਛ ਖਾਸ ਹੀ ਕਰਨਾ ਚਾਹੁੰਦੇ ਸਾਂ ਜੀ। ਔਰ ਅੱਜ ਤੁਹਾਨੂੰ ਜਿੰਨੇ ਰਿਸ਼ਤੇ ਵੀ ਮਿਲਣਗੇ ਇੱਥੇ ਜੀ, ਉਹ ਸਾਰੇ ਲੜਕੀਆਂ ਦੇ ਹੀ ਮਿਲਣਗੇ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਜੋ ਕਿ ਲੜਕੀ ਦਾ ਹੈ। ਇਹ ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਨਵਾਂਸ਼ਹਿਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਇਸ ਟਾਈਮ NRI, Canada ਦੇ ਵਿੱਚ PR ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਜਨਮ ਦੀ ਤਾਂ ਲੜਕੀ ਦਾ ਜਨਮ 1995 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 4 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਜੀ ਕੈਨੇਡਾ ਦੇ ਵਿੱਚ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ। ਲੜਕਾ ਕੈਨੇਡਾ ਦੇ ਵਿੱਚ ਚਾਹੇ ਵਰਕ ਪਰਮਿਟ ਤੇ ਹੋਵੇ, ਚਾਹੇ PR ਹੋਵੇ ਜੀ। ਲੜਕੇ ਦਾ ਪਰਿਵਾਰ ਨਵਾਂ ਸ਼ਹਿਰ, ਹੁਸ਼ਿਆਰਪੁਰ, ਕਪੂਰਥਲਾ ਜਾਂ ਜਲੰਧਰ ਆਦਿ ਤੋਂ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਲਾਲ ਪੱਟੇ ਤੇ ਪਰਿਵਾਰਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਹਿੰਦੂ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਲੜਕੀ ਨੇ BA ਦੀ ਸਟੱਡੀ ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ LIC private limited ਦੇ ਵਿੱਚ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਇੱਕ ਸ਼ੌਪਕੀਪਰ ਹਨ, ਪਲੱਸ ਨਾਲ ਆਪਣਾ ਬਿਜ਼ਨਸ ਦਾ ਕੰਮ ਕਰਦੇ ਹਨ ਜੀ। ਲੜਕੀ ਦੀਆਂ ਦੋ ਭੈਣਾਂ ਹਨ, ਜੋ ਕਿ ਮੈਰਿਡ ਹਨ। ਲੜਕੀ ਦਾ ਇੱਕ ਭਰਾ ਹੈ, ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ, ਕਿਉਂਕਿ ਲੜਕੀ ਮੰਗਲੀਕ ਹੈ ਜੀ ਔਰ ਪਰਿਵਾਰ ਨੂੰ ਲੜਕਾ ਵੀ ਮੰਗਲੀਕ ਹੀ ਚਾਹੀਦਾ ਜੀ। ਲੜਕਾ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਆਪਣੇ ਬਿਜ਼ਨਸ ਦੇ ਵਿੱਚ ਜਾਂ ਤਾਂ ਸੈਟਲ ਹੋਵੇ ਜਾਂ ਲੜਕਾ ਗੌਰਮੈਂਟ ਜੋਬ ਤੇ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਕੰਬੋਜ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਦੇ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1994 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਜੀ। BA, MA plus computer course ਵੀ ਕੀਤਾ ਹੋਇਆ ਲੜਕੀ ਨੇ, ਪਲੱਸ ਨਾਲ ਸਟੈਨੋ ਦਾ ਕੋਰਸ ਵੀ ਕੀਤਾ ਹੋਇਆ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਸਟੈਨੋ ਦੇ ਜੀ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਐਕਸਪਾਇਰ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ, ਜੋ ਕਿ ਮੈਰਿਡ ਹੈ। ਇਸ ਪਰਿਵਾਰ ਦੇ ਹਿੱਸੇ ਜੀ 4 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਹੈ ਜੀ। MCA plus banking line ਦਾ ਕੋਰਸ ਵੀ ਕੀਤਾ ਹੋਇਆ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਬੈਂਕਿੰਗ ਲਾਈਨ ਦੇ ਵਿੱਚ ਜੀ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦਾ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਇੱਕ ਬਿਜ਼ਨਸਮੈਨ ਹਨ ਜੀ।
ਇਸ ਪਰਿਵਾਰ ਨੂੰ NRI ਲੜਕੇ ਦੀ ਭਾਲ ਹੈ। ਲੜਕਾ ਕੈਨੇਡਾ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਔਰ ਲੜਕਾ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਲੜਕਾ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 'ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਵਾਲਮੀਕ ਕਾਸਟ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 2002 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਜੀ। ਲੜਕੀ ਨੇ BA final year ਦੀ ਡਿਗਰੀ ਹਾਸਲ ਕਰ ਲਈ ਹੋਈ ਹੈ ਜੀ। ਪਲੱਸ ਲੜਕੀ ਇਸ ਟਾਈਮ MA final year ਦੇ ਐਗਜ਼ਾਮ ਦੇ ਰਹੀ ਹੈ ਜੀ। ਲੜਕੀ ਇਸ ਸਟੱਡੀ ਦੇ ਨਾਲ ਨਾਲ ਜੀ ਡਾਕਟਰ ਲਾਈਨ ਦੀ ਸਟੱਡੀ ਵੀ ਹਾਸਲ ਕਰ ਰਹੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਇੱਕ ਪ੍ਰਾਈਵੇਟ ਜੋਬ ਤੇ ਕੰਮ ਕਰਦੇ ਹਨ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਅਨਮੈਰਿਡ ਹੈ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ NRI ਲੜਕੇ ਦੀ ਭਾਲ ਹੈ। ਲੜਕਾ ਕੈਨੇਡਾ, ਆਸਟ੍ਰੇਲੀਆ, USA ਜਾਂ ਨਿਊਜ਼ੀਲੈਂਡ ਦੇ ਵਿੱਚ PR ਹੋਵੇ। ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਲੜਕੇ ਦਾ ਪਰਿਵਾਰ ਲੁਧਿਆਣਾ, ਅੰਮ੍ਰਿਤਸਰ, ਫਿਰੋਜ਼ਪੁਰ, ਮੋਗਾ ਡਿਸਟ੍ਰਿਕਟ ਦੇ ਆਸ-ਪਾਸ ਏਰੀਆ ਤੋਂ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਤੇ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ NRI Canada ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਦਾ ਜਨਮ 1993 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਲੜਕੀ ਨੇ ਬੀਟੈਕ ਪਲੱਸ ਨਾਲ ਹੋਰ ਵੀ ਕੋਰਸ ਕੀਤੇ ਹੋਏ ਹਨ, MSc ਨਾਲ ਹੋਰ ਵੀ ਡਿਗਰੀ ਹੋਲਡਰ ਹੈ ਜੀ। ਲੜਕੀ ਦਾ 10 ਸਾਲ ਦਾ USA ਦਾ ਸੁਪਰ ਵੀਜ਼ਾ ਵੀ ਲੱਗਾ ਹੋਇਆ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ USA ਦੇ ਵਿੱਚ PR ਹਨ। ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ USA ਦੇ ਵਿੱਚ PR ਹਨ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਅਨਮੈਰਿਡ ਹੈ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਜੀ NRI ਰਿਸ਼ਤੇ ਦੀ ਭਾਲ ਹੈ। ਲੜਕਾ NRI Canada ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ, ਜਾਂ ਤਾਂ ਲੜਕਾ USA ਦੇ ਵਿੱਚ ਸਿਟੀਜ਼ਨ ਹੋਵੇ ਜਾਂ ਉੱਥੋਂ ਦਾ PR ਹੋਵੇ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਹੀ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ NRI Canada ਦੇ ਵਿੱਚ PR ਹੈ ਜੀ। ਲੜਕੀ ਖੁਦ ਟਾਂਕ ਛਤਰੀ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1995 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 1 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਹੈ ਜੀ।
ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ ਜੋ ਕਿ ਐਕਸਪਾਇਰ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ NRI ਲੜਕੇ ਦੀ ਭਾਲ ਹੈ ਜੋ ਕਿ ਕੈਨੇਡਾ ਦੇ ਵਿੱਚ ਚਾਹੇ PR ਹੋਵੇ ਜਾਂ ਉੱਥੋਂ ਦਾ ਵਰਕ ਪਰਮਿਟ ਤੇ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ NRI Canada ਦੇ ਵਿੱਚ PR ਹੈ ਜੀ। ਲੜਕੀ ਹਿੰਦੂ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਜਲੰਧਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1997 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 4 ਇੰਚ ਹੈ ਜੀ। ਲੜਕੀ ਨੇ BSc IT sector ਤੋਂ ਵਿੱਚ ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਬਹੁਤ ਹੀ ਵਧੀਆ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਗੌਰਮੈਂਟ ਜੋਬ ਤੇ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਮੈਰਿਡ ਹੈ। ਇਸ ਪਰਿਵਾਰ ਨੂੰ ਹਿੰਦੂ ਸਿੱਖ ਪਰਿਵਾਰ ਤੋਂ ਲੜਕੇ ਦੀ ਭਾਲ ਹੈ। ਲੜਕਾ ਕੈਨੇਡਾ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਰਾਮਗੜ੍ਹੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਦਿੱਲੀ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦੇ ਪਰਿਵਾਰ ਦਾ ਬੈਕਗ੍ਰਾਉਂਡ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਆਸ-ਪਾਸ ਏਰੀਆ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਇੱਕ ਬਿਜ਼ਨਸਮੈਨ ਹਨ ਜੀ। ਲੜਕੀ ਦੀਆਂ ਦੋ ਭੈਣਾਂ ਹਨ, ਇੱਕ ਮੈਰਿਡ ਹੈ, ਇੱਕ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ, ਇਸ ਟਾਈਮ ਅਨਮੈਰਿਡ ਜੀ। ਲੜਕੀ ਦਾ ਭਰਾ ਨਹੀਂ ਹੈ ਜੀ। ਇਸ ਪਰਿਵਾਰ ਨੂੰ ਵੀ ਲੜਕੇ ਦੀ ਭਾਲ ਹੈ ਜੋ ਕਿ NRI, ਲੜਕਾ ਕੈਨੇਡਾ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਲਾਲ ਪੱਟੀ ਦੇ ਵਿੱਚ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਰਾਮਗੜ੍ਹੀਆ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਸ਼੍ਰੀ ਅੰਮ੍ਰਿਤਸਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 2001 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ BSc nursing ਦੇ ਵਿੱਚ ਸਟੱਡੀ ਹਾਸਲ ਕੀਤੀ ਹੋਈ ਹੈ ਜੀ। ਲੜਕੀ ਦੇ ਕੋਲ PTET ਦੇ ਵਿੱਚ 7 ਬੈਂਡ ਹਨ ਜੀ।
ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਇੱਕ ਬਿਜ਼ਨਸਮੈਨ ਹਨ ਜੀ। ਲੜਕੀ ਦੀ ਭੈਣ ਇੱਕ ਹੈ ਜੀ ਜੋ ਕਿ ਅਨਮੈਰਿਡ ਹੈ, ਲੜਕੀ ਦਾ ਭਰਾ ਇੱਕ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ NRI ਹੋਵੇ ਔਰ ਰਾਮਗੜੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਲੜਕਾ ਆਸਟ੍ਰੇਲੀਆ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਲੜਕਾ ਪਰਿਵਾਰ ਰਾਮਗੜੀਆ ਪਰਿਵਾਰ ਤੋਂ ਹੀ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਲਾਲ ਪੱਟੀ ਵਿੱਚ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਇਹਦਾ ਅਗਲਾ ਰਿਸ਼ਤਾ ਹੈ ਜੀ ਉਹ ਲੜਕੀ ਦਾ ਜੋ ਕਿ SC ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਮਜ਼੍ਹਬੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1991 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ BEd, MA, NTT, PTET clear ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਔਰ ਨਾਲ ਦੀ ਨਾਲ ਗੌਰਮੈਂਟ ਜੋਬ ਦੀ ਤਿਆਰੀ ਵੀ ਕਰ ਰਹੀ ਹੈ ਜੀ। ਲੜਕੀ ਦਾ ਮਾਸਟਰ ਕੈਡਰ ਵੀ ਕਲੀਅਰ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਇੱਕ ਬਿਜ਼ਨਸਮੈਨ ਹਨ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਗੌਰਮੈਂਟ ਜੋਬ ਤੇ EMPLOYE ਹੋਵੇ ਜਾਂ ਲੜਕਾ ਆਪਣੇ ਬਿਜ਼ਨਸ ਦੇ ਵਿੱਚ ਬਹੁਤ ਹੀ ਵਧੀਆ ਸੈਟਲ ਹੋਵੇ ਜੀ। ਲੜਕਾ SC ਪਰਿਵਾਰ ਤੋਂ ਹੀ ਬਿਲੋਂਗ ਕਰਦਾ ਹੋਵੇ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਇਹਦਾ ਅਗਲਾ ਰਿਸ਼ਤਾ ਹੈ ਜੀ ਉਹ ਲੜਕੀ ਦਾ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਗੜ੍ਹਸ਼ੰਕਰ ਨਵਾਂਸ਼ਹਿਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 2004 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ +2 ਨੋਨ ਮੈਡੀਕਲ ਦੇ ਵਿੱਚ ਕੀਤੀ ਹੋਈ, ਪਲੱਸ ਨਾਲ ਲੜਕੀ ਨੇ ਕੰਪਿਊਟਰ ਕੋਰਸ ਵੀ ਕੀਤਾ ਹੋਇਆ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਇੱਕ ਦੁਬਈ ਗਏ ਹਨ। ਲੜਕੀ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ, ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਦੇ ਹਿੱਸੇ ਦੀ 4 ਤੋਂ 5 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ NRI ਰਿਸ਼ਤੇ ਦੀ ਭਾਲ ਹੈ। ਲੜਕਾ Canada, Australia, New Zealand city ਦੇ ਵਿੱਚ ਜ਼ਿਆਦਾ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਲੜਕੇ ਦਾ ਪਰਿਵਾਰ ਜਲੰਧਰ, ਰੋਪੜ, ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੋਵੇ ਔਰ ਜੱਟ ਸਿੱਖ ਪਰਿਵਾਰ ਤੋਂ ਹੀ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਵਿੱਚ ਪਰਿਵਾਰਿਕ ਮੈਂਬਰ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਇਹਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ NRI Canada ਵਿੱਚ PR ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1999 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਹੈ ਜੀ ਮੈਡੀਕਲ ਲਾਈਨ ਦੇ ਵਿੱਚ। ਲੜਕੀ ਇਸ ਟਾਈਮ ਗੌਰਮੈਂਟ ਜੋਬ ਤੇ ਇੰਪਲੋਏ ਹੈ ਜੀ ਕੈਨੇਡਾ ਦੇ ਵਿੱਚ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ। ਇਸ ਦੇ ਪਿਤਾ ਸ਼੍ਰੀ ਐਕਸਪਾਇਰ ਹਨ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ, ਉਹ ਵੀ ਕੈਨੇਡਾ ਦੇ ਵਿੱਚ ਹੈ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਇਸ ਪਰਿਵਾਰ ਦੇ ਹਿੱਸੇ ਜੀ 6 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਕੈਨੇਡਾ ਦੇ ਵਿੱਚ ਚਾਹੇ ਉਹ PR ਹੋਵੇ, ਚਾਹੇ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਲੜਕਾ ਸਰੀ ਸ਼ਹਿਰ ਦੇ ਆਸ-ਪਾਸ ਏਰੀਏ ਤੋਂ ਹੀ ਬਿਲੋਂਗ ਕਰਦਾ ਹੋਵੇ ਕੈਨੇਡਾ ਦੇ ਵਿੱਚ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ SC ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਜੀ, BSc ਡੈਂਟਲਸ ਪਲੱਸ ਨਾਲ ਨਰਸਿੰਗ ਦਾ ਵੀ ਹੋਸਪਿਟਲ ਦੇ ਵਿੱਚ ਕੋਰਸ ਕੀਤਾ ਹੋਇਆ ਜੀ। ਇਸ ਟਾਈਮ ਲੜਕੀ ਐਸੇ ਹੋਸਪਿਟਲ ਦੇ ਵਿੱਚ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ, ਡਾਕਟਰ ਲਾਈਨ ਦੇ ਵਿੱਚ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਗੌਰਮੈਂਟ ਜੋਬ 'ਤੇ EMPLOYE ਹਨ। ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਉਹ ਵੀ ਹਾਊਸ ਵਾਈਫ ਹਨ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਅਨਮੈਰਿਡ ਹੈ, ਉਹ ਕੈਨੇਡਾ ਦੇ ਵਿੱਚ ਹੈ ਜੀ। ਲੜਕੀ ਦਾ ਇੱਕ ਭਰਾ ਹੈ, ਉਹ ਕੈਨੇਡਾ ਦੇ ਵਿੱਚ ਹੈ, ਉਹ ਵੀ PR ਹੈ ਜੀ ਉੱਥੇ। ਇਸ ਪਰਿਵਾਰ ਨੂੰ ਜੀ NRI ਲੜਕੇ ਦੀ ਭਾਲ ਹੈ। ਲੜਕਾ ਕੈਨੇਡਾ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ। ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ, ਜਾਂ ਲਾਲ ਪੱਟੀ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਵੀ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1994 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਜੀ।
ਲੜਕੀ ਇਸ time as a private job ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਟ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਇੱਕ ਬਿਜ਼ਨਸਮੈਨ ਹਨ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਜੋ ਕਿ ਅਨਮੈਰਿਡ ਹੈ ਜੀ। ਲੜਕੀ ਖੁਦ ਮੰਗਲੀਕ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਲੜਕਾ ਮੰਗਲੀਕ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਗੌਰਮੈਂਟ ਜੋਬ ਤੇ EMPLOYE ਹੈ ਜੀ, ਟੀਚਰ ਦੀ। ਲੜਕੀ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਸ਼ੋਰਟ ਟਾਈਮ ਡਿਵੋਰਸ ਹੈ ਜੀ। ਲੜਕੀ ਦਾ ਜਨਮ 1991 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 6 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਹੈ। ਇਸ ਟਾਈਮ ਲੜਕੀ ਗੌਰਮੈਂਟ ਜੋਬ ਤੇ EMPLOYE ਹੈ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤੇ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਗੌਰਮੈਂਟ ਜੋਬ ਤੇ ਹੋਵੇ ਜਾਂ ਆਪਣੇ ਬਿਜ਼ਨਸ ਵਿੱਚ ਬਹੁਤ ਹੀ ਵਧੀਆ ਸੈਟਲ ਹੋਵੇ ਜੀ। ਲੜਕਾ ਚਾਹੇ ਸ਼ੋਰਟ ਟਾਈਮ ਡਿਵੋਰਸ ਹੋਵੇ ਜਾਂ ਲੜਕਾ ਅਨਮੈਰਿਡ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਹਿੰਦੂ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1994 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਹੈ ਜੀ। ਲੜਕੀ ਦੇ ਗੱਲ ਕਰਦੇ ਹਾਂ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਬਿਲੋਂਗ ਕਰਦੇ ਹਨ ਜੀ। ਲੜਕੀ ਦੀਆਂ ਦੋ ਭੈਣਾਂ ਹਨ ਜੋ ਕਿ ਮੈਰਿਡ ਹਨ। ਲੜਕੀ ਦਾ ਇੱਕ ਭਰਾ ਹੈ ਜੋ ਕਿ ਮੈਰਿਡ ਹੈ ਜੀ। ਇਸ ਪਰਿਵਾਰ ਦੇ ਹਿੱਸੇ ਜੀ 11 ਤੋਂ 12 ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਹਿੰਦੂ ਪਰਿਵਾਰ ਤੋਂ ਲੜਕੇ ਦੀ ਭਾਲ ਹੈ ਜੋ ਕਿ NRI Canada ਦੇ ਵਿੱਚ PR ਹੋਵੇ ਜਾਂ USA ਦੇ ਵਿੱਚ PR ਹੋਵੇ ਜੀ, ਚਾਹੇ ਲੜਕਾ ਆਸਟ੍ਰੇਲੀਆ ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਲੜਕੀ ਨੇ ਬਾਹਰ ਜਾਣਾ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ IT sector ਦੇ ਵਿੱਚ ਜੋਬ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਰਾਧਾ ਸੁਆਮੀ ਪਰਿਵਾਰ ਹੈ ਜੀ। ਲੜਕੀ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਦੇ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1997 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਹੈ ਜੀ IT sector ਦੇ ਵਿੱਚ ਜੀ, ਔਰ ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ IT sector Gurgaon ਦੇ ਵਿੱਚ ਜੀ। ਲੜਕੀ ਦਾ ਪੈਕੇਜ 12 ਤੋਂ 15 ਲੱਖ ਰੁਪਏ ਦਾ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਇੱਕ ਬਿਜ਼ਨਸਮੈਨ ਹਨ ਜੀ। ਲੜਕੀ ਦੀ ਭੈਣ ਇੱਕ ਹੈ ਜੀ ਜੋ ਕਿ ਮੈਰਿਡ ਹੈ, ਉਹ ਵੀ ਗੌਰਮੈਂਟ ਜੋਬ 'ਤੇ ਇੰਪਲੋਏ ਹੈ ਜੀ। ਲੜਕੀ ਦੇ ਦੋ ਭਰਾ ਹਨ, ਇੱਕ ਗੌਰਮੈਂਟ ਜੋਬ 'ਤੇ ਇੰਪਲੋਏ ਹੈ ਜੀ, ਇੱਕ ਆਪਣੇ ਬਿਜ਼ਨਸ ਦੇ ਵਿੱਚ ਫਾਦਰ ਸਾਹਿਬ ਦੇ ਨਾਲ ਬਹੁਤ ਹੀ ਵਧੀਆ ਸੈਟਲ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ IT sector ਦੇ ਵਿੱਚ ਜੋਬ ਕਰਦਾ ਹੋਵੇ। ਇਸ ਰਿਸ਼ਤੇ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਦੇ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ 1992 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਲੜਕੀ ਨੇ BSc nursing ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ ਜੀ। ਲੜਕੀ ਦਾ 1 ਸਾਲ ਦਾ ਜੀ ਕੈਨੇਡਾ ਦਾ ਵਿਜ਼ਟਰ ਵੀਜ਼ਾ ਵੀ ਲੱਗਾ ਹੋਇਆ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ NRI Canada ਦੇ ਵਿੱਚ PR ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਪਰਿਵਾਰ ਦੀ ਹੋਰ ਕੋਈ ਵੀ ਡਿਮਾਂਡ ਨਹੀਂ ਹੈ ਜੀ, ਲੜਕਾ ਜੱਟ ਸਿੱਖ ਪਰਿਵਾਰ ਤੋਂ ਹੀ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਲਾਲ ਪੱਟੇ ਵਿੱਚ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਜੀ ਜਨਵਰੀ ਮਹੀਨੇ ਦੇ ਜੀ ਪਹਿਲੀ ਲਿਸਟ, ਜਿਸ ਵਿੱਚ ਅਸੀਂ ਸਾਰੇ ਰਿਸ਼ਤੇ ਲੜਕੀਆਂ ਦੇ ਹੀ ਦੇ ਰਹੇ ਹਾਂ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਦੀ ਸਾਡੇ ਇਸ ਚੈਨਲ 'ਤੇ ਐਡ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 'ਤੇ ਜੀ। ਅਸੀਂ ਆਪਣੇ ਇਸ ਚੈਨਲ 'ਤੇ ਹਰ ਜਾਤੀ ਵਰਗ ਦੇ ਰਿਸ਼ਤੇ ਲੈ ਕੇ ਆਉਂਦੇ ਹਾਂ ਜੀ। ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਮੁੱਢਲੀ ਜਾਣਕਾਰੀ ਪ੍ਰਾਪਤ ਕਰ ਲਿਆ ਕਰੋ ਜੀ, ਕਿਉਂਕਿ ਉਹ ਪਰਿਵਾਰਿਕ ਮੈਂਬਰ ਦਾ ਹੱਕ ਹੈ ਜੀ। ਆਓ ਮਿਲਦੇ ਹਾਂ ਜੀ ਬਹੁਤ ਜਲਦੀ ਜੀ ਨਵੇਂ ਰਿਸ਼ਤਿਆਂ ਦੀ ਲੜੀ ਲੈ ਕੇ, ਜਿਸ ਵਿੱਚ ਲੜਕਿਆਂ ਦੇ ਵੀ ਰਿਸ਼ਤੇ ਹੋਣਗੇ ਔਰ ਲੜਕੀਆਂ ਦੇ ਵੀ ਰਿਸ਼ਤੇ ਹੋਣਗੇ ਜੀ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਰਾਮ ਰਾਮ ਜੀ।